ਅੰਮ੍ਰਿਤਧਾਰੀ ਬੰਦਾ ਸੀਗਾ, ਉਹ ਕਹਿੰਦਾ ਤੁਸੀਂ ਦਰਬਾਰ ਸਾਹਿਬ ਜਾਓ, ਦਰਬਾਰ ਸਾਹਿਬ ਜਾਓ ਤੇ ਪਰਿਕਰਮਾ ਕਰੋ, ਉੱਥੇ ਨਾ ਬੇਰੀ ਸਾਹਿਬ ਥੱਲੇ ਇਸ਼ਨਾਨ ਕਰੋ। ਮੇਰੇ ਕੋਲ ਥੋੜਾ ਚੱਲਦਾ ਤੇ ਬਹਿਣਾ ਪੈਂਦਾ ਸੀ। ਅਸੀਂ ਇਹਦਾ ਅੱਠ ਐਤਵਾਰ ਉੱਥੇ ਗਏ, ਜੰਤ ਬੇਤਾ ਇਸ਼ਨਾਨ ਕਰਦੇ, ਮੈਨੂੰ ਕੁਝ ਫਰਕ ਨਹੀਂ ਪਿਆ। ਅਸੀਂ ਆਖਿਆ ਵੀ ਉਮਰ ਹੋਈ ਆ, ਪੰਜਾਹ ਸੱਠ ਸਾਲ ਉਮਰ ਹੋਈ ਆ, ਦਸ ਸਾਲ ਪਹਿਲੋਂ ਮਰ ਜਾਏ, ਅਸੀਂ ਚਰਚ ਨਹੀਂ ਜਾਣਾ, ਚਰਚ ਨਹੀਂ ਜਾਣਾ।
ਓਕੇ। ਦਸ ਸਾਲ ਪਹਿਲਾਂ ਮਰ ਜਾ ਖਰਚਾ ਤੇ।
ਆ ਦਸ ਸਾਲ ਵਾਲਾ ਕਿ ਚਰਚ ਨਹੀਂ ਜਾਣਾ। ਸਾਰੇ ਪੀਰਾਂ ਦੇ ਚੱਲ ਗਏ, ਮੰਦਰਾਂ ਚੱਲ ਗਏ, ਮਸਜਿਦਾਂ ਤੱਕ ਗਏ ਤੇ ਵੀ ਅਸੀਂ ਚਰਚ ਨਹੀਂ ਜਾਣਾ।
ਜੀ।
ਲੇਕਿਨ ਪੀਰਾਂ ਦੇ ਵੀ ਲੈ ਕੇ ਗਏ। ਇੱਕ ਬਾਲਾ ਜੀ ਹੈ ਇੱਕ ਜਗ੍ਹਾ ਰਾਜਸਥਾਨ 'ਚ, ਉੱਥੋਂ ਦਿੱਲੀੋਂ ਬਾਈ ਰੋਡ ਮੈਨੂੰ ਲੈ ਕੇ ਜਾਂਦੇ ਰਹੇ ਕਿ ਉੱਥੋਂ ਠੀਕ ਹੋ ਜਾਂਦੇ ਆ।
ਜੀ।
ਬੜੀ ਵੱਡੀ ਉਹਨਾਂ ਹਿੰਦੂ ਮਤ ਵਿੱਚ ਬਹੁਤ ਵੱਡੀ ਜਗ੍ਹਾ ਵਾ ਬਾਲਾ ਜੀ ਹਨੂਮਾਨ ਦੀ ਜਗ੍ਹਾ। ਉੱਥੇ ਵੀ ਮੈਨੂੰ ਲੈ ਕੇ ਜਾਂਦੇ ਰਹੇ ਤੇ ਉੱਥੇ ਵੀ ਚਾਰ ਵਾਰਾਂ ਗਏ, ਕੁਝ ਫਰਕ ਨਹੀਂ ਪਿਆ। ਲੋਕੀ ਕਹਿੰਦੇ ਕਿ ਪੈਸੇ ਦੇ ਕੇ ਖਰੀਦ ਲੈਂਦੇ ਆ, ਅੱਜ ਤੇ ਕਰੋੜਪਤੀ, ਸਾਨੂੰ ਕੌਣ। ਬਹੁਤ ਚੰਗਾ ਲੱਗਾ ਕਿ ਪਾਸਟਰ ਜੀ ਦਾ ਓਨੈਸਟ ਪਾਸਟਰ ਜੀ ਨੇ, ਲੇਕਿਨ ਬਹੁਤ ਪ੍ਰੀਚੀ ਵਧੀਆ ਕਰਦੇ ਨੇ, ਵਚਨ ਵੀ ਵਧੀਆ ਦੱਸਦੇ ਨੇ। ਫਿਰ ਸਾਡੇ ਸਾਰਾ ਸਾਰਾ ਪਰਿਵਾਰ ਆਂਦੇ ਵੀ ਨਹੀਂ ਵਧੀਆ ਜਗ੍ਹਾ ਇੱਥੇ, ਇੱਥੇ ਹੀ ਰੈਗੂਲਰ ਆਉਂਦਾ ਪਈ।
ਜੀ।
ਅੱਜ ਹੋਰ ਕੱਲ ਹੋਰ ਸਾਨੂੰ ਪਾਸਟਰ ਜੀ ਨੇ ਵਚਨ ਵੀ ਲਿਖ ਕੇ ਦਿੱਤੇ, ਉਹ ਵੀ ਪੜ੍ਹਦਿਆਂ ਪੜ੍ਹਦਿਆਂ ਪੂਰੇ ਹੀਲ ਹੋ ਗਏ।
ਓਕੇ।
ਹਾਂ, ਪੂਰੇ ਹੀਲ ਹੋ ਗਏ। ਅਸੀਂ ਹੁਣ ਇੱਕ ਸਾਲ ਹੋ ਗਿਆ ਇੱਕ ਗੋਲੀ ਤੱਕ ਨਹੀਂ ਖਾਧੀ ਇੱਕ।
ਇੱਕ ਸਾਲ ਹੋ ਗਿਆ ਤੁਹਾਨੂੰ।
ਲੇਕਿਨ ਹਾਂ, ਜੋ ਆ ਕੇ ਇੱਥੇ ਮਿਲਿਆ, ਇੱਥੇ ਜੋ ਕੁਛ ਮਿਲਿਆ ਤੇ ਅਸੀਂ ਭੁੱਲ ਨਹੀਂ ਸਕਦੇ।
ਜੀ ਜੀ।
ਲੋਕੀ ਰੂਮਰ ਉਡਾਉਂਦੇ ਨੇ, ਰੂਮਰ ਸਾਡੀ ਦੁਕਾਨ ਤੇ ਵੀ ਕਹੀ ਜਾਂਦੇ ਨੇ ਕਿੰਨੇ ਪੈਸੇ ਲਏ ਤੁਸੀਂ ਮਸੀਹ ਚ ਆਉਣ ਨਾਲ, ਕਿੰਨੇ ਮਸੇ ਪੈਸੇ ਲਿਆ।
ਬਿਲਕੁਲ ਬਿਲਕੁਲ। ਜੀ।
ਲੇਕਿਨ ਜਿਹੜਾ ਸਾਡੀ ਜ਼ਿੰਦਗੀ 'ਚ ਹੋਇਆ ਉਹ ਅਸੀਂ ਕਿੱਦਾਂ ਭੁੱਲ ਜਾਈਏ, ਕਿਉਂਕਿ ਅਸੀਂ ਗੁਰਦੁਆਰੇ ਦੇ ਅਠਾਰਾਂ ਸਾਲ ਗੁਰਦੁਆਰੇ ਰਹੇ ਹਾਂ, ਫਿਰ ਵੀ ਢਿੱਲ ਬਿਮਾਰ ਬਿਮਾਰ ਰਹਿੰਦੇ ਹਾਂ।
ਬਿਲਕੁਲ। ਹੂੰ ਹੂੰ। ਪਰ ਇੱਕ ਗੱਲ ਤੁਸੀਂ ਹੁਣੇ ਕਹਿ ਰਹੇ ਕਿ ਦੋ ਹਜ਼ਾਰ ਵੱਧ ਜਦੋਂ ਉਹਨਾਂ ਨੂੰ ਵਾਪਸ ਲੈ ਆਓ।
ਆਹੋ, ਤੇ ਉਹ ਉਹ ਕੋਈ ਗੱਲ ਨਹੀਂ ਉਹਨਾਂ ਨੂੰ ਪਾਉਂਦੀ।
ਪਰ ਹੂੰ ਹੂੰ।
ਇਹ ਇੱਕ ਵਾਰ ਵੀਰ ਜੀ ਮੈਂ ਤੁਹਾਨੂੰ ਦੱਸਦਾ, ਇੱਕ ਵਾਰ ਜਿਹਦਾ ਚਰਚ ਚ ਚੱਲ ਜਾਂਦਾ ਨਾ, ਉਹ ਦੁਬਾਰਾ ਵਾਪਸ ਨਹੀਂ ਆਉਂਦਾ।
ਹੂੰ ਹੂੰ।
ਉਹਨੂੰ ਇੰਨਾ ਅਨੁਗ੍ਰਹਿ ਤੇ ਹੋ ਜਾਂਦਾ ਪ੍ਰਭੂ ਦਾ, ਉਹ ਵਾਪਸ ਨਹੀਂ ਆਉਂਦਾ। ਹੁਣ ਜਿਹੜੇ ਸਾਡੇ ਰਿਸ਼ਤੇਦਾਰ ਸਾਡੇ ਨਾਲ ਬੋਲਦੇ ਨਹੀਂ, ਕਈ ਸਿੱਖ ਫੈਮਿਲੀ ਚੋਂ ਆ, ਹੁਣ ਰਿਸ਼ਤੇਦਾਰ ਸਾਰੇ ਖੁਸ਼ ਆ ਵੀ ਹਾਂ ਯਾਰ ਬੰਦਾ ਤੰਦਰੁਸਤ ਹੋ ਗਿਆ, ਸਾਡੇ ਵੇਖਣ ਦੀ ਗੱਲ ਆ।
ਜੀ। ਹੂੰ ਹੂੰ।
ਤੇ ਹੁਣ ਤੇ ਅਸੀਂ ਇੱਥੇ ਗਵਾਹੀਆਂ ਸੁਣਨੇ ਲੋਕਾਂ ਦੀਆਂ, ਸਤਪਾਲ ਜੀ ਪਾਸਟਰ ਜੀ ਕੋਲ ਗਵਾਹੀਆਂ ਸੁਣਨੇ ਆ ਜਾਂ ਦਿੱਲੀ ਗਵਾਹੀਆਂ ਸੁਣਨੇ ਆ, ਤੇ ਉਹ ਪ੍ਰਭੂ ਦੀ ਇੰਨੀ ਕਿਰਪਾ ਗੱਲ।